ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ ਤੇ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। Punjab ਮੁੱਖ ਮੰਤਰੀ ਭਗਵੰਤ ਮਾਨ, ਸੰਜੇ ਸਿੰਘ ਤੇ ਕੁਲਤਾਰ ਸੰਧਵਾਂ ਵਿਚਕਾਰ ਹੋਈ ਬੰਦ ਕਮਰਾ ਮੀਟਿੰਗ, ਕੈਬਨਿਟ ਵਿਸਥਾਰ ਤੇ ਹੋਈ ਚਰਚਾ। ਅੱਜ ਫਿਰ ਐਸਆਈਟੀ ਅੱਗੇ ਪੇਸ਼ ਨਹੀਂ ਹੋਣਗੇ ਬਿਕਰਮ ਮਜੀਠੀਆ, ਆਪਣੇ ਵਕੀਲ ਰਾਹੀਂ ਸਿੱਟ ਨੂੰ ਭੇਜਿਆ ਜਵਾਬ। ਹਰਿਆਣਾ 'ਚ ਚੋਣਾਂ ਤੋਂ ਪਹਿਲਾਂ ਈਡੀ ਦਾ ਵੱਡਾ ਐਕਸ਼ਨ, ਸੋਨੀਪਤ ਤੋਂ ਕਾਂਗਰਸੀ ਐਮਐਲਏ ਨੂੰ ਕੀਤਾ ਗਿਆ ਗ੍ਰਿਫਤਾਰ, ਨਾਜਾਇਜ਼ ਮਾਈਨਿੰਗ ਤੇ ਮਨੀ ਲਾਂਡਰਿੰਗ ਦੇ ਲੱਗੇ ਦੋਸ਼। ਬਟਾਲਾ ਦੇ ਵਿੱਚ ਵੱਡਾ ਹਾਦਸਾ, ਨਹਿਰ 'ਚ ਨਹਾਉਂਦੇ ਸਮੇਂ ਸਰਪੰਚ ਸਣੇ ਤਿੰਨ ਲੋਕ ਰੁੜ੍ਹਕੇ, ਦੋ ਲੋਕਾਂ ਦੀਆਂ ਦੇਹਾਂ ਹੋਈਆਂ ਬਰਾਮਦ। Punjab ਦੇ ਪੈਰਾ ਐਥਲੀਟ ਦੇ ਲਈ ਮਸੀਹਾ ਬਣੇ ਕਰਨ ਔਜਲਾ, ਚੁਕਾਇਆ 9 ਲੱਖ ਰੁਪਏ ਦਾ ਕਰਜ਼ਾ। ਤਰੁਣ ਸ਼ਰਮਾ ਨੇ ਆਪਣੇ Instagram ਅਕਾਊਂਟ ਰਾਹੀਂ ਸਾਂਝੀ ਕੀਤੀ ਜਾਣਕਾਰੀ। ਜਲੰਧਰ 'ਚ ਫੌਜੀਆਂ ਦੀ ਗੱਡੀ ਤੇ ਟਰੱਕ ਵਿਚਾਲੇ ਜ਼ਬਰਦਸਤ ਹੋਈ ਟੱਕਰ, ਸੱਤ ਜਵਾਨ ਹੋਏ ਗੰਭੀਰ ਜ਼ਖਮੀ। ਛੇ ਸੂਬਿਆਂ 'ਚ ਫੈਲਿਆ ਕਿਡਨੀ ਟ੍ਰਾਂਸਪਲਾਂਟੇਸ਼ਨ ਦਾ ਰੈਕੇਟ, ਸਰਗਨਾ ਸਮੇਤ 15 ਆਰੋਪੀ ਕੀਤੇ ਗਏ ਗ੍ਰਿਫਤਾਰ। ਦਿੱਲੀ, Punjab ਅਤੇ ਹਰਿਆਣਾ ਸਮੇਤ ਕਈ ਸੂਬਿਆਂ ਦੇ ਵਿੱਚ ਸਰਗਰਮ ਸੀ ਰੈਕੇਟ। ਚੋਣ ਬੌਂਡ ਯੋਜਨਾ ਦੀ ਐਸਆਈਟੀ ਜਾਂਚ ਦੀ ਮੰਗ ਵਾਲੀ ਪਟੀਸ਼ਨ ਤੇ 22 ਜੁਲਾਈ ਨੂੰ ਹੋਵੇਗੀ ਸੁਣਵਾਈ। ਸੁਪਰੀਮ ਕੋਰਟ ਨੇ ਇਸ ਸਾਲ ਫਰਵਰੀ ਦੇ ਵਿੱਚ ਰੱਦ ਕੀਤੀ ਯੋਜਨਾ। ਯੂਪੀਐਸਸੀ ਦੇ ਚੇਅਰਮੈਨ ਮਨੋਜ ਸੋਨੀ ਨੇ ਦਿੱਤਾ ਅਸਤੀਫਾ, ਅਜੇ ਬਾਕੀ ਸੀ 5 ਸਾਲ ਦਾ ਕਾਰਜਕਾਲ, ਨਿੱਜੀ ਕਾਰਨਾਂ ਕਰਕੇ ਦਿੱਤਾ ਹਵਾਲਾ। ਚੰਡੀਗੜ੍ਹ ਮੋਹਾਲੀ ਰੋਡ ਤੋਂ ਪ੍ਰਦਰਸ਼ਨਕਾਰੀਆਂ ਨੂੰ ਹਟਾਉਣ ਦੇ ਮਾਮਲੇ 'ਚ ਸੁਣਵਾਈ ਕਰੇਗੀ ਸੁਪਰੀਮ ਕੋਰਟ, ਹਾਈ ਕੋਰਟ ਦੇ ਆਦੇਸ਼ਾਂ ਨੂੰ ਦਿੱਤੀ ਸੀ ਚੁਣੌਤੀ। ਬਾਈਜੂਸ ਦੇ ਹਜ਼ਾਰਾਂ ਮੁਲਾਜ਼ਮਾਂ ਦੀ ਜਾ ਸਕਦੀ ਹੈ ਨੌਕਰੀ, ਐਡਟੈਕ ਕੰਪਨੀ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਕੇ ਕਾਰਵਾਈ ਰੋਕਣ ਦੀ ਕੀਤੀ ਮੰਗ। ਸੀਐਮ ਯੋਗੀ ਦਾ ਸਖਤ ਹੁਕਮ, ਕਾਂਵੜ ਯਾਤਰਾ ਦੇ ਰੂਟ ਤੇ ਦੁਕਾਨਦਾਰਾਂ ਨੂੰ ਦੁਕਾਨ ਬਾਹਰ ਲਿਖਣਾ ਹੋਵੇਗਾ ਆਪਣਾ ਨਾਮ, ਕਾਂਵੜ ਯਾਤਰੀਆਂ ਦੀ ਆਸਥਾ, ਸ਼ੁੱਧਤਾ ਨੂੰ ਬਰਕਰਾਰ ਰੱਖਣ ਦੇ ਲਈ ਲਿਆ ਗਿਆ ਫੈਸਲਾ। ਪੀਐਸਈਬੀ ਨੇ ਅਕੈਡਮਿਕ ਸਾਲ 2024-25 ਦੇ ਲਈ ਬਿਨਾਂ ਲੇਟ ਫੀਸ ਦਾਖਲੇ ਦੀ ਮਿਤੀ ਵਧਾਈ, ਹੁਣ 15 ਸਤੰਬਰ ਤੱਕ ਹੋ ਸਕਦੇ ਹੈ ਐਡਮਿਸ਼ਨ। ਹੁਣ ਕਟੜਾ ਤੋਂ 6 ਮਿੰਟਾਂ ਦੇ ਵਿੱਚ ਪਹੁੰਚਿਆ ਜਾ ਸਕੇਗਾ ਸਾਂਝੀ ਛੱਤ, ਕੇਬਲ ਰਾਹੀਂ ਸ਼ਰਧਾਲੂ ਆਸਾਨ ਤਰੀਕੇ ਦੇ ਨਾਲ ਕਰ ਸਕਣਗੇ ਯਾਤਰਾ। 22 ਜੁਲਾਈ ਤੋਂ ਸ਼ੁਰੂ ਹੋ ਕੇ 12 ਅਗਸਤ ਤੱਕ ਚੱਲੇਗਾ ਸੰਸਦ ਦਾ ਮੌਨਸੂਨ ਇਜਲਾਸ। ਆਫਤ ਪ੍ਰਬੰਧਨ ਐਕਟ 'ਚ ਸੋਧ ਸਣੇ 6 ਬਿੱਲ ਲਿਆਏਗੀ ਸਰਕਾਰ। ਫਾਸਟੈਗ ਨੂੰ ਲੈ ਕੇ ਐਨਐਚਏਆਈ ਨੇ ਬਦਲਿਆ ਨਿਯਮ, ਜੇਕਰ ਗੱਡੀਆਂ ਤੇ ਫਾਸਟੈਗ ਨਹੀਂ ਲੱਗੇ ਤਾਂ ਦੇਣਾ ਪਵੇਗਾ ਦੁੱਗਣਾ ਟੋਲ ਟੈਕਸ। ਭਾਰਤੀ ਕ੍ਰਿਕਟਰ ਹਾਰਦਿਕ ਪਾਂਡਿਆ ਤੇ ਨਤਾਸ਼ਾ ਇੱਕ ਦੂਜੇ ਤੋਂ ਹੋਏ ਵੱਖ, ਪੋਸਟ 'ਚ ਲਿਖਿਆ, ਸਾਡੇ ਲਈ ਔਖਾ ਸੀ ਇਹ ਫੈਸਲਾ। ਚੀਨ ਦੇ ਵਿੱਚ ਹੜ੍ਹ ਕਾਰਨ ਹਾਹਾਕਾਰ, ਪੁਲ ਡਿੱਗਣ ਕਾਰਨ 11 ਲੋਕਾਂ ਦੀ ਹੋਈ ਮੌਤ, 30 ਲੋਕੀ ਹੋਏ ਲਾਪਤਾ। ਕੈਨੇਡਾ ਸਰਕਾਰ ਦੀ ਵਿਦਿਆਰਥੀ ਨੂੰ ਚੇਤਾਵਨੀ, ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ, ਸਟੱਡੀ ਪਰਮਿਟ ਸਥਾਈ ਨਿਵਾਸੀ ਦਰਜੇ ਦੀ ਗਾਰੰਟੀ ਨਹੀਂ। ਮਹਿਲਾ T20 Asia cup, Bharat ਨੇ ਪਾਕਿਸਤਾਨ ਨੂੰ 7 ਵਿਕਟਾਂ ਦੇ ਨਾਲ ਹਰਾਇਆ, ਮੰਦਾਨਾ ਸੈਫਲੀ ਨੇ ਕੀਤਾ ਧਮਾਕੇਦਾਰ ਪ੍ਰਦਰਸ਼ਨ। ਇਸ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.